ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਦੱਸ ਦਈਏ ਕਿ ਹੁਣ America ਨੇ Canada ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ। ਇਸ ਝਟਕੇ ਦੇ ਵਿੱਚ ਹੁਣ ਦੱਸ ਦਈਏ ਕਿ ਜਿੱਥੇ ਟੈਰਿਫ ਮਾਮਲਾ ਭਖਿਆ ਹੋਇਆ ਸੀਗਾ ਤੇ Canada ਦੇ ਉੱਤੇ America ਨੇ 25% ਟੈਰਿਫ ਲਗਾਇਆ ਸੀ, ਪਰ ਇਸ ਦੇ ਵਿਚਾਲੇ ਹੁਣ ਇੱਕ ਅਹਿਮ ਖਬਰ ਸਾਹਮਣੇ ਆਈ ਹੈ ਕਿ America ਨੇ Canada ਦੇ ਟੈਰਿਫ ਦੇ ਵਿੱਚ ਵਾਧਾ ਕਰ ਦਿੱਤਾ ਹੈ। ਇਸ ਵਾਧੇ ਨੂੰ ਦੇਖਦੇ ਹੋਏ ਦੱਸ ਦਈਏ ਕਿ ਪਹਿਲਾਂ 25% ਟੈਰਿਫ ਲਗਾਇਆ ਗਿਆ ਸੀਗਾ ਤੇ ਹੁਣ 50% ਜਿਹੜਾ ਟੈਰਿਫ ਆ ਉਹ ਲਗਾਇਆ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਸਟੀਲ, ਐਲੂਮੀਨੀਅਮ ਦੇ ਉੱਤੇ ਜਿਹੜਾ 25% ਟੈਰਿਫ ਲਗਾਉਣ ਦੀਆਂ ਚਰਚਾਵਾਂ ਸੀਗੀਆਂ, ਗੱਲਾਂ ਸੀਗੀਆਂ, ਉਹ ਸਾਹਮਣੇ ਆਈਆਂ, ਪਰ ਹੁਣ ਇਸ ਟੈਰਿਫ ਦੇ ਵਿੱਚ ਵਾਧਾ ਕਰਕੇ ਇਸ ਨੂੰ 50% ਕਰ ਦਿੱਤਾ ਹੈ। America ਨੇ ਇੱਕ ਬੇਹੱਦ ਵੱਡਾ ਝਟਕਾ Canada ਨੂੰ ਦਿੱਤਾ ਹੈ। ਹਾਲਾਂਕਿ ਜਦੋਂ ਇਹ ਟੈਰਿਫ ਮਾਮਲਾ ਭਖਿਆ ਤਾਂ ਦੋਵੇਂ ਦੇਸ਼ ਆਹਮੋ ਸਾਹਮਣੇ ਹੋ ਗਏ। ਦੋਵਾਂ ਦੇਸ਼ਾਂ ਦੇ ਵਿੱਚ ਇੱਕ ਤਿੱਖੀ ਬਹਿਸ ਜਿਹੜੀ ਆ ਛਿੜਦੀ ਨਜ਼ਰ ਆਈ ਸੀ ਔਰ ਹੁਣ ਨਵੇਂ ਬਣੇ ਪ੍ਰਧਾਨ ਮੰਤਰੀ ਜਿਹੜੇ Canada ਦੇ ਨੇ, ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤੇ ਨੇ ਕਿ ਉਹ America ਦੇ ਨਾਲ ਜੋ ਹੈ ਹਰ ਇੱਕ ਚੀਜ਼ ਨਾਲ ਜੂਝਣਗੇ। ਪਰ ਦੱਸ ਦਈਏ ਕਿ ਹੁਣ ਟੈਰਿਫ ਮਾਮਲਾ ਭਖਿਆ ਹੋਇਆ ਸੀ ਔਰ ਇਸ ਦੇ ਹੀ ਚੱਲਦੇ ਮਾਰਕ ਕਾਰਨੀ ਦੇ ਵੱਲੋਂ ਕਿਹਾ ਗਿਆ ਹੈ ਕਿ ਟੈਰਿਫ ਮਾਮਲਾ ਜਿਹੜਾ ਵਾ ਜ਼ਿਆਦਾ ਗੰਭੀਰਤਾ ਦਾ ਮੁੱਦਾ ਹੈ ਔਰ ਉਹ ਜ਼ਰੂਰ ਇਸ ਮੁੱਦੇ ਦੇ ਉੱਤੇ ਵਿਚਾਰ ਚਰਚਾ ਕਰਨਗੇ। ਪਰ ਹੁਣ ਜਿੱਥੇ America ਨੇ Canada ਦੇ ਉੱਤੇ ਟੈਰਿਫ ਜਿਹੜਾ ਹੋਰ ਵਧਾ ਦਿੱਤਾ ਹੈ, ਸਟੀਲ ਦੇ ਉੱਤੇ, ਐਲੂਮੀਨੀਅਮ ਦੇ ਉੱਤੇ ਪਹਿਲਾਂ 25% ਟੈਰਿਫ ਲਗਾਇਆ ਸੀ, ਪਰ ਹੁਣ ਜੋ ਹੈ 50% ਇਸ ਨੂੰ ਕਰ ਦਿੱਤਾ। ਬੇਹੱਦ ਹੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਇਸ ਵਕਤ ਦੀ ਸਾਂਝੀ ਕਰ ਰਹੇ ਹਾਂ ਕਿ ਦੱਸ ਦਈਏ ਕਿ Canada ਨੇ ਪਹਿਲਾਂ ਵੀ ਜਦੋਂ ਉੱਥੇ ਟੈਰਿਫ Canada ਦੇ ਉੱਤੇ ਲਗਾਇਆ ਸੀ ਔਰ ਬਿਆਨਬਾਜ਼ੀ ਦਿੱਤੀ ਸੀ ਕਿ ਅਸੀਂ ਪਿੱਛੇ ਹਟਣ ਵਾਲੇ ਨਹੀਂ ਹਾਂ, ਅਸੀਂ ਵੀ ਇੱਕ ਠੋਕਵਾਂ ਜਵਾਬ ਦੇਵਾਂਗੇ। ਪਰ ਇਸ ਵਿਚਾਲੇ ਤੁਹਾਨੂੰ ਦੱਸ ਦਈਏ ਕਿ America ਦੇ 25% ਟੈਰਿਫ ਨੂੰ ਲੈ ਕੇ ਦੋਵੇਂ ਦੇਸ਼ ਆਹਮੋ ਸਾਹਮਣੇ ਹੋਏ ਸੀ ਤੇ ਹੁਣ ਇਹ ਟੈਰਿਫ ਦੇ ਵਿੱਚ ਵਾਧਾ ਕਰਦੇ ਹੋਏ ਇਸ ਨੂੰ 50% ਕਰ ਦਿੱਤਾ ਹੈ। ਯਾਨੀ ਕਿ ਹੁਣ America ਦੀ ਇੱਕ ਹੋਰ ਵੱਡੀ ਕਾਰਵਾਈ Canada ਦੇ ਉੱਤੇ ਨਜ਼ਰ ਆਈ ਹੈ। ਯਾਨੀ ਕਿ ਹੁਣ Canada ਦੇ ਉੱਤੇ ਲਗਾਤਾਰ America ਵਾਰ ਕਰਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਹੀ ਰਾਸ਼ਟਰਪਤੀ ਬਣਦੇ ਡੋਨਾਲਡ ਟਰੰਪ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਸੀਗੇ, ਲਗਾਤਾਰ ਹੀ ਵੱਡੇ ਤੋਂ ਵੱਡੇ ਐਕਸ਼ਨ ਲਿੱਤੇ ਜਾ ਰਹੇ ਸੀ। ਇਸ ਦੇ ਚੱਲਦੇ ਹੁਣ Canada ਦੇ ਉੱਤੇ ਟੈਰਿਫ ਲਾਉਣ ਦਾ ਮਾਮਲਾ ਭਖਿਆ ਸੀ, ਪਰ ਇਸ ਟੈਰਿਫ ਦੇ ਵਿੱਚ ਹੋਰ ਵਾਧਾ, ਯਾਨੀ ਕਿ 25% ਦਾ ਹੋਰ ਵਾਧਾ America ਦੇ ਵੱਲੋਂ ਕਰ ਦਿੱਤਾ ਗਿਆ ਤੇ ਬੇਹੱਦ ਹੀ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ America ਲਗਾਤਾਰ ਹੀ ਬਹੁਤ ਅਜਿਹੇ ਬਦਲਾਵ, ਬਹੁਤ ਸਾਰੇ ਅਜਿਹੇ ਐਕਸ਼ਨ ਲੈ ਰਿਹਾ ਹੈ ਜਿੱਥੇ ਦੂਸਰੇ ਦੇਸ਼ਾਂ ਨੂੰ ਲੈ ਕੇ ਵੀ ਸਖਤਾਈ ਦਿਖਾਈ ਦਿੱਤੀ ਜਾ ਰਹੀ ਹੈ। ਇਸ ਦੇ ਚੱਲਦੇ ਹੁਣ Canada ਨੂੰ ਇੱਕ ਹੋਰ ਵੱਡਾ ਝਟਕਾ America ਦੇ ਵੱਲੋਂ ਦਿੱਤਾ ਗਿਆ ਹੈ। ਅਹਿਮ ਖਬਰ ਹੈ, ਇਸ ਨੂੰ ਵਧੇਰੇ ਸ਼ੇਅਰ ਜ਼ਰੂਰ ਕਰਿਓ। ਹਾਲਾਂਕਿ ਇਹ ਡੋਨਾਲਡ ਟਰੰਪ ਦੀ ਇਸ ਕਾਰਵਾਈ ਦੇ ਉੱਤੇ, ਇਸ ਐਕਸ਼ਨ ਦੇ ਉੱਤੇ ਤੁਹਾਡੀ ਕੀ ਰਾਏ ਆ, ਜ਼ਰੂਰ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸ਼ੇਅਰ ਕਰਨਾ।